ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ ਬਾਈ ਜੀ, ਕਿਵੇਂ ਚੱਲ ਰਿਹਾ?
ਵਧੀਆ, ਠੀਕ ਠਾਕ ਜੀ, ਵਧੀਆ ਜੀ।
ਵੇਖਿਆ ਮਾਲ ਪਿਛਲਾ?
ਹਾਂਜੀ, ਵਿਕ ਗਿਆ ਜੀ।
ਚਲੋ ਅੱਜ ਜੀ ਕਿੰਨੀ ਆ?
ਭਾਈ ਦੋ ਵੈੜਾਂ ਜੀ।
ਕਰੇ ਸ਼ੁਰੂ।
ਹਾਂਜੀ, ਨਹੀਂ, ਇੱਕ ਸੂਈ ਹੈ ਤੇ ਇੱਕ ਗੱਭਣ।
ਗੱਭਣੇ ਦੋਵੇਂ? ਇਹਦੇ ਬਾਰੇ ਦੱਸੋ ਫਿਰ।
ਇਹ ਪਰਸੋਂ ਦੀ ਸੂਈ ਹੈ ਜੀ।
ਹਾਂਜੀ,
ਇਹ ਥੱਲੇ ਬੋਲਾ ਹੋਏਗਾ ਕੋਈ ਚੌਦਾਂ ਲੀਟਰ ਤਿਆਰ ਹੋਣਾ।
ਚੌਦਾਂ ਕਿਲੋ ਬੋਲਾ, ਠੀਕ ਆ।
ਹਾਂਜੀ, ਤੇ ਬਾਕੀ ਦੁੱਧ ਕੱਢੇਗੀ ਵੀਹ ਤੋਂ ਪਲੱਸ ਹੀ ਜਾਏਗੀ।
ਬੱਚਾ ਮਗਰ ਕੀ ਆ ਗਿਆ?
ਇਹਦੇ ਮਗਰ ਵੱਛਾ ਆ ਗਿਆ ਜੀ, ਉਹ ਵੇਖੋ।
ਬੱਚਾ ਮਗਰ ਆ ਗਿਆ।
ਇਹਦੀ ਬਾਕੀ ਦੁੱਧ ਲੈਣ ਵਾਲੀ ਵੇਖੋ ਆ ਚੀਜ਼, ਦੁੱਧ ਕੱਢੇਗੀ ਪੂਰਾ ਜੀ।
ਹਾਂ ਚੰਗੀ। ਖੋਲੋ ਖੋਲੋ ਬਾਈ ਜੀ ਫਿਰ ਖੋਲੋ। ਲੋ ਜੀ ਚੈੱਕ ਕਰੋ, ਬੱਚਾ ਮਗਰ ਆ ਗਿਆ ਤੇ ਦੇਖੋ ਕੁਆਲਿਟੀ ਪੂਰੀ ਬੈਠ ਤੇ।
ਬੂਥੀ ਵੇਖੋ ਬਾਕੀ।
ਹਾਂ ਨਹੀਂ ਠੀਕ ਹੈ ਜੀ। ਹਾਂ ਚੱਲਾਂ ਦੇ ਦੋਨਾਂ ਆ ਥੋੜਾ ਪੈਰ ਜੇ ਦੱਬਦੀ ਜੀ, ਪੈਰ ਜੇ ਦਬਾਉਂਦੀ ਕਾਹਤੋਂ?
ਹਾਂਜੀ, ਉਹ ਫਿਰ ਪੱਕੇ ਦਾ ਕਰਦੀ ਆ।
ਠੀਕ ਆ, ਚੋ ਆਜੋ ਵਧੀਆ ਜੀ,
ਹਾਂਜੀ ਹਾਂਜੀ, ਬਿਲਕੁਲ ਇੱਕ ਨੰਬਰ ਹੋਵੇਗਾ ਜੀ।
ਆਜੋ ਆਜੋ, ਕਰ ਲਓ ਕਰ ਲੈਂਦੇ ਗੋਆ। ਠੀਕ ਆ, ਲਿਆਓ ਜੀ।
ਬਾਕੀ ਹਲੇ ਸਾਈਡਾਂ ਵਾਲੇ ਦੰਦ ਬਰਾਬਰ ਕਰਦੇ ਹੀ ਠੀਕ ਹੈ।
ਬਿਲਕੁਲ ਜੀ ਬਿਲਕੁਲ ਬਿਲਕੁਲ, ਬਸ ਠੀਕ ਆ, ਬੰਦ ਹੋ ਜੀ। ਹਾਂਜੀ ਜੈ ਜੀ,
ਜੈ ਜੀ ਕਰ ਦਈਏ।
ਬਿਲਕੁਲ ਜੈ।
ਇਹਦਾ ਪੈਂਹਠ ਹਜ਼ਾਰ ਚੋਂ ਮਾਨਤਾਨ ਕਰ ਦਾਂਗੇ, ਦੋ ਹਜ਼ਾਰ ਛੱਡ ਦਾਂਗੇ, ਤਰੇਹਠ ਹਜ਼ਾਰ ਦੀ ਦੇ ਦਾਂਗੇ, ਬਾਹਠ ਦੀ ਦੇ ਦਾਂਗੇ।
ਕਿੰਨਾ? ਬਾਹਠ ਹਜ਼ਾਰ ਦੀ।
ਜਾਓ, ਕੋਈ ਗੱਲ ਨਹੀਂ, ਕੋਈ ਗੱਲ
ਹੋਰ ਕਰਦੇ ਮਾਨ ਤਾਂ। ਇਹ ਇਹ ਗੱਬਣ ਹੈ ਨਾ ਜੀ?
ਇਹ। ਹਾਂਜੀ, ਦੂਜਾ ਸੂਆ ਜੋ ਗੱਭਣ ਜੋ, ਦੁੱਧ ਤੀਹ ਤੋਂ ਪਲੱਸ ਜਾਊਗੀ ਜੀ, ਜਿੱਦਾਂ ਦੀ ਵੈੜ ਆ।
ਇਹ ਦੁੱਧ ਇਹ ਦੁੱਧ ਕਿੰਨਾ ਕਰੂ ਬਾਈ ਜੀ? ਤੀਹ ਤੋਂ ਪਲੱਸ।
ਹਾਂਜੀ ਹਾਂਜੀ, ਹਲੇ ਇਹਨੂੰ ਸੂਣ ਦਾ ਪਤਾ ਹੀ ਕੋਈ ਨਹੀਂ।
ਇਹ ਵੀ ਤੋਰੋ। ਹੂੰ ਲੋ ਜੀ ਵੇਖੋ ਵੈੜੇ ਵੀ ਚੰਗੀ ਆ। ਆ ਦੇਖੋ ਪਰ ਹਜੇ ਟਾਈਮ ਲੈ ਜਾਣਾ ਹਨਾ।
ਹਾਂਜੀ,
ਆ ਵੇਖੋ ਜੀ ਕਰਾਂ, ਆ ਜਾਓ।
ਬਾਕੀ ਬਰੀਡ ਵੇਖੋ ਵੈੜ ਦੀ ਵੀ, ਨਸਲ ਵੇਖੋ ਜੀ,
ਨਹੀਂ ਠੀਕ ਹੈ ਜੀ, ਬਸ ਤੋਰੋ।
ਲੰਬਾਈ ਵੇਖੋ।
ਨਹੀਂ ਠੀਕ ਹੈ, ਠੀਕ ਹੈ, ਬਸ ਠੀਕ ਆ। ਇਹ ਵੀ ਜਾਇਜ਼ ਹੀ ਜਾਣ ਬਾਈ ਜੀ, ਬਿਲਕੁਲ ਜਾਇਜ਼ ਜੀ, ਫੇਰ ਹੀ ਬਣੂ ਗੱਲ।
ਜਾਈ ਜਾਂਦੀ ਹੈ ਜੀ। ਇਹਦਾ ਮੁੱਲ ਨੱਬੇ ਜੋ, ਪਚਾਸੀ ਦੇ ਦਾਂਗੇ, ਹੋਰ ਛੱਡ ਦਾਂਗੇ ਦੋ ਹਜ਼ਾਰ ਦੇ ਦਾਂਗੇ।
ਹੂੰ ਪੂਰਾ ਅੱਸੀ ਦੀ। ਚਲੋ ਕਰ ਦੋਗੇ ਹੋਰ ਮਾਨਤਰ ਮੌਕੇ ਤੇ।
ਠੀਕ, ਕੋਈ ਗੱਲ ਨਹੀਂ ਜੀ।
ਬਸ ਠੀਕ ਆ।
ਹਾਂਜੀ, ਨੰਬਰ ਹੈਗਾ ਅਠਾਨਵੇਂ ਸੱਤ ਸਤਾਈ ਸਤਵੰਜਾ ਨੌ ਸੌ ਤਿੰਨ, ਅਠਾਨਵੇਂ ਸੱਤ ਇੱਕੀ ਚੁਰਾਨਵੇਂ ਨੌ ਸੰਤਾਲੀ।
ਚਲੋ ਨੰਬਰ ਬੋਲੋ ਆਪਣਾ। ਹਾਂਜੀ ਠੀਕ ਆ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।